4x4 active ਕਰ ਲਿਆ ਜੀ ਆਪਣਾ। ਰਸਤੇ ਦੇ ਵਿੱਚ ਸਾਨੂੰ ਇੱਕ ਗੁਫਾ ਦਿਖੀ ਆ, ਦੇਖੋ। ਅਗਰ ਰਸਤੇ 'ਚ ਤੁਸੀਂ ਜਾਂਦੇ ਹੋ ਤੇ ਤੁਹਾਨੂੰ ਕਦੇ ਇਦਾਂ ਬਾਘ ਮਿਲ ਜਾਏ ਰਸਤੇ 'ਚ? ਅੱਛਾ ਜੀ, ਕਈ ਵਾਰੀ ਦੇਖਿਆ। ਦੋਸਤੋ, ਅੱਜ ਅਸੀਂ ਤੁਹਾਨੂੰ ਲੈ ਕੇ ਚੱਲਾਂਗੇ ਕੁਕਾਨੇਟ। ਕੁਕਾਨੇਟ ਇਦਾਂ ਦੀ ਜਗ੍ਹਾ ਹੈ ਜਿੱਥੇ ਤੁਸੀਂ Off-roading ਵੀ ਕਰ ਸਕਦੇ ਹੋ ਤੇ ਆਪਣੀ ਫੈਮਿਲੀ ਨਾਲ ਵੀ ਘੁੰਮ ਸਕਦੇ ਹੋ ਔਰ ਬਿਲਕੁਲ ਅਲੱਗ ਜਗ੍ਹਾ ਆ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ। ਔਰ ਇੱਕ ਗੱਲ ਹੋਰ ਕਿ ਸਾਡੇ ਚੈਨਲ ਨੂੰ ਜਿੱਦਾਂ ਤੁਸੀਂ ਪਿਆਰ ਦੇ ਰਹੇ ਹੋ, ਇਸੇ ਤਰ੍ਹਾਂ ਪਿਆਰ ਦਿੰਦੇ ਰਹੋ, ਲਾਈਕ ਐਂਡ ਸ਼ੇਅਰ ਕਰਦੇ ਰਹੋ। ਧੰਨਵਾਦ ਜੀ।
ਇਹ ਹੈ ਜੀ ਹੁਸ਼ਿਆਰਪੁਰ ਦਾ ਮਸ਼ਹੂਰ ਕਲੌਕ ਟਾਵਰ। ਇਹ 1936 ਚ ਬਣਿਆ ਸੀ ਤੇ ਦੇਖੋ ਅੱਜ ਵੀ ਸਹੀ ਸਮਾਂ ਦੱਸ ਰਿਹਾ, ਕਿਉਂਕਿ ਸੋਨਾਲੀਕਾ ਟਰੈਕਟਰ ਕੰਪਨੀ ਨੇ ਇਹਨੂੰ ਦੁਬਾਰਾ ਰੈਨੋਵੇਟ ਕਰਾਇਆ।
ਇਹ ਹੈ ਜੀ ਹੁਸ਼ਿਆਰਪੁਰ ਦਾ ਐਗਜ਼ਿਟ ਟੁਵਰਡਸ ਹਿਮਾਚਲ। ਇਹ ਰਸਤਾ ਹੈ ਜੀ ਹੁਸ਼ਿਆਰਪੁਰ ਤੋਂ ਬਾਹਰ ਜਾਣ ਲਈ। ਮਾਤਾ ਚਿੰਤਪੁਰਨੀ ਚੌਂਕ, ਇਹਨੂੰ ਅਸੀਂ ਭੰਗੀ ਚੌਕ ਵੀ ਕਹਿੰਦੇ ਆ, ਭੰਗੀ ਪੁਲ ਵੀ ਕਹਿੰਦੇ ਆ, ਪੁਰਾਣਾ ਨਾਮ ਆ ਭੰਗੀ ਪੁਲ। ਅਗਰ ਤੁਸੀਂ ਹੁਸ਼ਿਆਰਪੁਰ ਤੋਂ ਬਾਹਰ-ਬਾਹਰ ਦੀ ਆ ਰਹੇ ਹੋ ਕਿਸੇ ਹੋਰ ਜ਼ਿਲ੍ਹੇ ਤੋਂ ਜਾਂ ਹੋਰ ਜਗ੍ਹਾ ਤੋਂ, ਤੇ ਇਹ ਹੈ ਜੀ, ਇਹਨੂੰ ਬੋਲਦੇ ਆ ਨਲੋਈਆਂ ਚੌਂਕ। ਇਹ ਨਲੋਈਆਂ ਚੌਂਕ ਦੇ ਨਾਮ ਨਾਲ ਮਸ਼ਹੂਰ ਹੈ। ਤੁਸੀਂ ਇੱਥੋਂ ਚਾਰ ਰਸਤੇ ਜਾਂਦੇ ਆ ਜੀ। ਇਹ ਹੁਸ਼ਿਆਰਪੁਰ ਵਾਲਾ ਜਿਸ ਸਾਈਡ ਤੋਂ ਅਸੀਂ ਆਏ ਹਾਂ, ਲੈਫਟ ਸਾਈਡ ਵਾਲਾ ਜਲੰਧਰ ਨੂੰ, ਰਾਈਟ ਸਾਈਡ ਵਾਲਾ ਹਿਮਾਚਲ। ਔਰ ਇਹ ਵਾਲਾ ਜੋ ਰਸਤਾ ਤੁਸੀਂ ਦੇਖ ਰਹੇ ਹੋ, ਇਹ ਜਾ ਰਿਹਾ ਜੀ ਹੁਸ਼ਿਆਰਪੁਰ ਟੁਵਰਡਸ ਦਸੂਆ ਮੁਕੇਰੀਆਂ, ਪਠਾਨਕੋਟ ਜੰਮੂ ਨੂੰ ਵੀ ਹੁਸ਼ਿਆਰਪੁਰ ਤੋਂ ਇਹੀ ਰਸਤਾ ਹੈ। ਤੁਸੀਂ ਇਸ ਰਸਤੇ ਤੋਂ ਢੋਲਵਾਹਾ ਚੌਂਕ ਦੇ ਵਿੱਚ ਇੱਥੇ ਤੁਸੀਂ ਰਾਈਟ ਟਰਨ ਲੈਣਾ ਆ। ਇਹ ਵਾਲਾ ਢੋਲਵਾਹਾ ਡੈਮ ਨੂੰ ਵੀ ਰਸਤਾ ਨਿਕਲ ਜਾਂਦਾ ਤੇ ਤੁਹਾਡੇ ਕੂਕਾਨੇਟ ਸਾਈਡ ਨੂੰ ਵੀ, ਜਦੋਂ ਆਪਾਂ ਜਾਂਦੇ ਆ ਤੇ ਕੂਕਾਨੇਟ ਨੂੰ ਵੀ ਇਹ ਨਿਕਲ ਜਾਂਦਾ। ਆਜੋ।
ਇਹ ਹੈ ਜੀ ਢੋਲਵਾਹਾ ਡੈਮ ਨੂੰ ਜਾਣ ਵਾਲਾ ਰਸਤਾ। ਇਹ ਦੇਖੋ, ਬਹੁਤ ਹੀ ਖੂਬਸੂਰਤ ਰਸਤਾ ਹੈ, ਸਿੰਗਲ ਰੋਡ ਆ, ਬਟ ਨਜ਼ਾਰਾ ਬਹੁਤ ਵਧੀਆ ਆ, ਬਹੁਤ ਅੱਛਾ ਵਿਊ ਆ। ਲਓ ਜੀ, ਪਹੁੰਚ ਗਏ ਹਾਂ ਜੀ ਢੋਲਵਾਹਾ ਡੈਮ ਤੇ ਉਹ ਦਿਖਾਉਣੇ ਤੁਹਾਨੂੰ ਅੰਦਰ ਦਾ ਨਜ਼ਾਰਾ।
ਗੇਟ ਇਸ ਸਾਈਡ ਤੋਂ ਬੰਦ ਆ, ਤੁਸੀਂ ਕਾਰ ਅੰਦਰ ਨਹੀਂ ਲਿਆ ਸਕਦੇ, ਪੈਦਲ ਅੰਦਰ ਆ ਸਕਦੇ ਤੁਸੀਂ। ਔਰ ਇਹ ਦੇਖੋ, ਸਾਰਾ ਜਿਹੜਾ ਏਰੀਆ ਹੈ ਡੈਮ ਦਾ ਵਿਊ ਹੈ। ਦੋਸਤੋ, ਇਹ ਹੈ ਜੀ ਢੋਲਵਾਹਾ ਡੈਮ। ਤੁਸੀਂ ਜਦੋਂ ਵੀ ਕੂਕਾਨੇਟ ਜਾਣਾ ਤਾਂ ਤੁਸੀਂ ਢੋਲਵਾਹਾ ਡੈਮ ਵੀ ਆ ਸਕਦੇ ਆ। ਇਹ ਦੇਖੋ, ਇੱਥੇ ਸਾਰਾ ਪਾਣੀ ਸਟੋਰਡ ਆ। ਢੋਲਵਾਹਾ ਤੋਂ ਕੂਕਾਨੇਟ ਦਾ ਰਸਤਾ 11 ਕਿਲੋਮੀਟਰ ਦਾ ਜੀ। ਦੇਖੋ ਜੀ, ਕਿੰਨਾ ਖੂਬਸੂਰਤ ਜੰਗਲ ਆ, ਬਹੁਤ ਪੁਰਾਣੇ ਦਰਖਤ ਨੇ ਇਸ ਸਾਈਡ ਤੇ। ਇਹ ਟੋਟਲੀ ਸਾਰਾ ਜੰਗਲ ਦਾ ਏਰੀਆ ਹੈ ਜੀ। ਲੋਕਾਂ ਨੇ ਜੰਗਲੀ ਜਾਨਵਰਾਂ ਤੋਂ ਬਚਾਅ ਲਈ ਇਹ ਦੇਖੋ ਬਾੜ ਕੀਤੀ ਹੋਈ ਆ। ਜੰਗਲੀ ਸੂਅਰ ਜਿਹੜੇ ਹੈਗੇ ਆ, ਆਮ ਤੌਰ ਤੇ ਇੱਥੇ ਆ ਜਾਂਦੇ ਆ ਤੇ ਇਹ ਇਹਨਾਂ ਦੀ ਫਸਲ ਖਰਾਬ ਕਰ ਦਿੰਦੇ ਆ। ਜਿਨ੍ਹਾਂ ਨੇ ਕੁਝ ਆਪਣਾ ਇੱਥੇ ਫਸਲ ਬੀਜੀ ਹੁੰਦੀ ਆ, ਉਹ ਫਿਰ ਏਦਾਂ ਵਾੜ ਕਰਕੇ ਉਹਨਾਂ ਤੋਂ ਬਚਾਅ ਕਰਦੇ ਆ ਆਪਣਾ।
ਢੋਲਵਾਹਾ ਕ੍ਰਾਸ ਕਰਨ ਤੋਂ ਬਾਅਦ ਪਹਾੜੀ ਏਰੀਆ ਸਟਾਰਟ ਹੋ ਜਾਂਦਾ ਆ। ਤੁਹਾਨੂੰ ਇੱਦਾਂ ਲੱਗੇਗਾ ਕਿ ਹਿਮਾਚਲ 'ਚ ਐਂਟਰ ਕਰ ਗਏ, ਬਟ ਨਹੀਂ, ਇਹ ਪੰਜਾਬ ਆ ਸਾਰਾ। ਰਸਤੇ ਦੇ ਵਿੱਚ ਕਈ ਇੱਦਾਂ ਦੇ ਕੁਦਰਤੀ ਨਜ਼ਾਰੇ ਦੇਖਣ ਨੂੰ ਮਿਲਦੇ ਆ, ਤੁਹਾਡਾ ਮਨ ਕਰਦਾ ਕਿ ਤੁਸੀਂ ਰੁਕ ਕੇ ਫੋਟੋ ਸ਼ੂਟ ਕਰੋ। ਬਹੁਤ ਹੀ ਵਧੀਆ ਰਸਤਾ, ਤੁਸੀਂ ਇੰਜੋਏ ਕਰੋਗੇ ਇਸ ਰਸਤੇ ਨੂੰ।
ਇਹ ਹੈ ਜੀ ਕੂਕਾਨੇਟ ਦਾ ਮੇਨ ਐਂਟਰੈਂਸ। ਇੱਥੋਂ ਆਪਾਂ ਲੈਫਟ ਹੋਵਾਂਗੇ, ਕੂਕਾਨੇਟ ਨੂੰ ਰਸਤਾ ਇਹ ਵਾਲਾ ਜਾ ਰਿਹਾ। ਪਹੁੰਚ ਚੁੱਕੇ ਹਾਂ ਜੀ ਕੂਕਾਨੇਟ ਖੱਡ ਇਹਨੂੰ ਕਹਿੰਦੇ ਆ ਜੀ। ਇਹ ਜੀ ਕੂਕਾਨੇਟ ਦਾ ਰਸਤਾ ਦੇਖੋ, ਉਹ ਕਿੰਨਾ ਸੋਹਣਾ ਵਿਊ ਆ! ਐਦਾਂ ਦਾ ਸੋਹਣਾ ਵਿਊ ਹੁਸ਼ਿਆਰਪੁਰ ਤੇ ਕੁਕਾਨੇਟ ਤੋਂ ਇਲਾਵਾ ਤੁਹਾਨੂੰ ਕਿਤੇ ਦੇਖਣ ਨੂੰ ਨਹੀਂ ਮਿਲੇਗਾ। ਔਰ ਤੁਹਾਡੀ ਕਾਰ ਸਾਡੀ ਥੋੜੀ ਜਿਹੀ ਜ਼ੋਰ ਮੰਨ ਰਹੀ ਹੈ, ਮੈਨੂੰ ਲੱਗਦਾ ਕਿ 4x4 ਲਾਣਾ ਪੈਣਾ ਇੱਥੇ। ਲਓ ਜੀ, ਅਸੀਂ 4x4 active ਕਰ ਲਿਆ ਜੀ ਆਪਣਾ। ਹੁਣ ਸਾਨੂੰ ਡਰਾਈਵਿੰਗ ਦੇ ਵਿੱਚ ਕੋਈ ਦਿੱਕਤ ਨਹੀਂ ਆਏਗੀ। ਨਿਕਲ ਗਿਆ। ਹਾਂਜੀ, ਅਸੀਂ ਪਹੁੰਚੇ ਹਾਂ ਜੀ ਕੁਕਾਨੇਟ ਖੱਡ ਥੋੜਾ ਅੱਗੇ। ਤਾਂ ਭਾਈ ਸਾਹਿਬ ਇੱਥੇ ਭਾਜੀ ਹੁਣੀ ਮਿਲੇ ਆ, ਆਪਾਂ ਇਹਨਾਂ ਵੀਰਾਂ ਨਾਲ ਗੱਲ ਕਰਦੇ। ਦੇਖੋ, ਇਹਨਾਂ ਨੇ ਬਣਾਇਆ ਆਪਣਾ ਬੜਾ ਵਧੀਆ ਜੁਗਾੜ। ਆਜੋ ਤੁਹਾਨੂੰ ਦਿਖਾਉਣੇ ਆ। ਇਹਨਾਂ ਨੇ ਬਣਾਇਆ ਜੀ ਆਪਣਾ ਇਹ ਪੂਰਾ ਕੋਲਿਆਂ ਵਾਲਾ, ਉੱਪਰ ਇਹਨਾਂ ਨੇ ਪ੍ਰੋਪਰ ਰੱਖ ਕੇ ਤੇ ਚਿਕਨ ਚੁਕਨ ਬਣਾਉਣਗੇ। ਠੀਕ ਹੈ ਭਾਜੀ, ਕਿੱਥੋਂ ਆਪਾਂ?
ਉੱਪਰ ਲੱਗੇ।
ਅੱਛਾ, ਇਹ ਭਾਜੀ ਹੁਣੀ ਭੋਗਪੁਰ ਤੋਂ ਆਏ ਆ ਤੇ ਇੱਧਰ Off-roading ਕਰਨ ਆਏ ਆ। ਇਹ ਦੋ ਚਾਰ ਕਾਰਾਂ ਲੈ ਕੇ ਆਏ ਸੀ, ਇਹਨਾਂ ਦੀ ਅੱਗੇ ਇੱਕ ਗੱਡੀ ਫਸ ਗਈ ਆ, ਉੱਧਰ ਗਏ ਆ ਤੇ ਬਾਕੀ ਅੱਧੀ ਟੀਮ ਇੱਧਰ ਲੱਗੀ ਹੋਈ ਆ ਕੁਕਿੰਗ ਲਈ ਤੇ ਅੱਧੀ ਟੀਮ ਉੱਧਰ ਗਈ ਹੋਈ ਆ। ਇਦਾਂ ਆ ਵੀ ਇੱਧਰ ਜੇ ਆਉਣਾ ਆ ਤੇ ਆਪਾਂ ਡੇ ਟਾਈਮ ਆਓ ਤਾਂ ਕਿ ਇਸ ਟਾਈਮ ਤੱਕ ਤੁਸੀਂ ਆਪਣਾ ਸਮੇਟ ਕੇ ਵਾਪਸ ਜਾ ਸਕੋ, ਕਿਉਂਕਿ ਕਈ ਵਾਰ ਤੁਹਾਡੀ ਕਾਰ ਫਸ ਜਾਂਦੀ ਆ ਤੇ ਉਸ ਕੇਸ ਦੇ ਵਿੱਚ ਫਿਰ ਲੋਕਲ ਹੈਲਪ ਤਾਂ ਮਿਲ ਜਾਂਦੀ ਆ, ਬਟ ਕਈ ਵਾਰੀ ਮੌਕੇ ਤੇ ਨਹੀਂ ਮਿਲ ਪਾਉਂਦੀ, ਫਿਰ ਟਾਈਮ ਜ਼ਿਆਦਾ ਲੱਗ ਜਾਂਦਾ। ਤੇ ਬਹੁਤ ਵਧੀਆ ਵਿਊ। ਕਿੱਦਾਂ ਲੱਗਿਆ ਭਾਜੀ ਤੁਹਾਨੂੰ?
ਬਹੁਤ ਵਧੀਆ ਭਾਜੀ।
ਵਧੀਆ। ਪਹਿਲਾਂ ਵੀ ਆਏ ਹੋਵੋਗੇ? ਪਹਿਲਾਂ ਵੀ ਆਏ ਤੁਸੀਂ?
ਹਾਂਜੀ, ਪਹਿਲਾਂ ਵੀ ਆਏ ਇੱਕ ਦੋ ਵਾਰੀ।
ਅੱਛਾ ਜੀ, ਪਹਿਲਾਂ ਵੀ। ਇਹ ਭਾਜੀ ਪਹਿਲੇ ਵੀ ਆਏ ਆ। ਦੇਖੋ, ਜਿੱਦਾਂ ਜਿੱਦਾਂ ਤੁਸੀਂ ਆਉਣੇ, ਫਿਰ ਤੁਸੀਂ ਨੈਕਸਟ ਟਾਈਮ ਜਿੱਦਾਂ ਵੀ ਤੁਹਾਨੂੰ ਲੱਗਦਾ ਕਿ ਹੋਰ ਚੀਜ਼ਾਂ ਦੀ ਸੁਧਾਰ ਦੀ ਲੋੜ ਆ ਜਾਂ ਕੋਈ ਚੀਜ਼ਾਂ ਨਾਲ ਲੈ ਕੇ ਆਉਣੀਆਂ, ਫਿਰ ਬੰਦਾ ਆਪਣੇ ਆਪ ਨੂੰ ਉਦਾਂ ਦਾ ਪ੍ਰਿਪੇਅਰ ਕਰਕੇ ਆਉਂਦਾ। ਇਹ ਤੁਸੀਂ ਦੇਖ ਸਕਦੇ ਹੋ ਜਿਹੜੀ ਗੁਫਾ ਆ, ਇਹ ਸਾਨੂੰ ਇੱਥੇ ਦੇਖਣ ਨੂੰ ਮਿਲੀ ਹੈ। ਇਹ ਗੁਫਾ ਇਹ ਮੈਨ ਮੇਡ ਨਹੀਂ ਹੈਗੀ, ਇਹ ਨੈਚੁਰਲ ਗੁਫਾ ਆ। ਤੋਂ 15 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਤੁਸੀਂ ਫਿਰ ਜਦੋਂ ਇਸ ਜਗ੍ਹਾ ਤੇ ਪਹੁੰਚਦੇ ਹੋ, ਇੱਥੇ ਲਿਖਿਆ ਜੀ ਜਲ ਘਰ ਸਪਲਾਈ ਸਕੀਮ ਬੇਰੀਆਂ। ਇੱਥੋਂ ਤੁਸੀਂ ਸਿੱਧੇ ਨਹੀਂ ਜਾਣਾ, ਇੱਥੋਂ ਸਿੱਧੇ ਜਾਓਗੇ ਅੱਗੇ ਚੋਅ ਦੇ ਵਿੱਚ ਫਸ ਜਾਓਗੇ। ਇੱਥੋਂ ਤੁਸੀਂ ਲੈਫਟ ਸਾਈਡ ਹੋਣਾ ਹੈ ਜੀ, ਤੁਸੀਂ ਇਸ ਸਾਈਡ ਨੂੰ ਲੈਫਟ ਸਾਈਡ ਹੋਣਾ ਆ ਤੇ ਤੁਸੀਂ ਪਹੁੰਚੋਗੇ Thana Dam ਤੇ।
ਇਹ ਥੋੜੇ ਉੱਚੇ ਨੀਵੇਂ ਰਸਤੇ ਆ, ਬਟ ਬਹੁਤ ਵਧੀਆ ਇੰਜੋਇਮੈਂਟ ਹੋ ਰਿਹਾ ਇੱਧਰ।
ਤੁਹਾਡੀ ਜਾਣਕਾਰੀ ਲਈ ਦੱਸ ਦਿੰਨੇ ਆ, ਹੁਸ਼ਿਆਰਪੁਰ ਫੋਰੈਸਟ ਡਿਪਾਰਟਮੈਂਟ 10 ਲੱਖ ਬੂਟੇ ਲਗਾਏਗਾ, ਉਹ ਵੀ ਡਰੋਨ ਦੀ ਮਦਦ ਨਾਲ। ਜਿਸ ਜਗ੍ਹਾ ਪਹੁੰਚਣਾ ਮੁਸ਼ਕਲ ਆ, ਉੱਥੇ ਡਰੋਨ ਰਾਹੀਂ ਬੀਜ ਸੁੱਟੇ ਜਾਣਗੇ।
ਜੀ ਇੱਥੋਂ ਦੇ ਲੋਕਲਸ ਲੋਕ ਨੇ, ਜਾ ਰਹੇ ਆ ਪੈਦਲ ਰਸਤੇ ਤੇ। ਆਪਾਂ ਇਹਨਾਂ ਨਾਲ ਗੱਲ ਕਰਾਂਗੇ, ਇਹਨਾਂ ਨੂੰ ਰੋਕ ਕੇ ਪੁੱਛਾਂਗੇ ਵੀ ਇਹਨਾਂ ਦਾ ਪਿੰਡ ਕਿਹੜਾ ਆ ਤੇ ਇੱਥੇ ਪਿੰਡ ਬਾਰੇ ਪੁੱਛਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਆ ਭਾਜੀ? ਕੀ ਆਪਾਂ ਲੋਕਲ ਹੀ ਹੋ ਇੱਥੇ?
ਹਾਂਜੀ, ਲੋਕਲ।
ਅੱਛਾ, ਕਿਹੜਾ ਪਿੰਡ ਆਪਣਾ?
ਦੇਰੀਆਂ।
ਦੇਰੀਆਂ। ਆ ਪਿੱਛੇ ਜਿਹੜਾ ਸਾਰਾ ਇਹ ਦੇਰੀਆਂ ਪਿੰਡ ਸੀਗਾ?
ਹਾਂਜੀ, ਦੇਰੀਆਂ।
ਅੱਛਾ, ਆਪਾਂ ਕਿੱਧਰ ਨੂੰ ਜਾ ਰਹੇ?
ਇਹ ਦੇਰੀਆਂ ਉੱਪਰ ਵੀ ਹੈਗੀਆਂ ਦੋ ਹੈ।
ਅੱਛਾ, ਦੋ ਦੇਰੀਆਂ, ਦੋ ਅਲੱਗ-ਅਲੱਗ ਪਿੰਡ ਹੈ?
ਨਹੀਂ, ਪਿੰਡ ਇੱਕੋ ਹੀ ਹੈ।
ਅੱਛਾ ਜੀ।
ਇਹ ਲੋਅਰ ਦੇਰੀਆਂ, ਉੱਪਰ ਦੇਰੀਆਂ।
ਅੱਛਾ, ਤੇ ਇੱਥੇ ਤੁਸੀਂ ਲੋਕਲ ਹੀ ਰਹਿਣ ਵਾਲੇ ਹੋ। ਤੁਸੀਂ ਕਿੱਥੋਂ ਆਏ ਆ ਹੁਣ?
ਹੁਣ ਜੀ ਇੱਥੇ ਮਕਾਨ ਦਾ ਕੰਮ ਲੱਗਿਆ ਦਿਹਾੜੀ।
ਅੱਛਾ, ਤੁਸੀਂ ਇੱਥੇ ਕੰਮ ਕਰਦੇ ਹੋ।
ਕੰਮ।
ਜਦੋਂ ਤੁਸੀਂ ਇਦਾਂ ਪਿੰਡ ਦੇ ਰਸਤੇ ਤੋਂ ਜਾਂਦੇ ਹੋ ਸਵੇਰੇ ਸ਼ਾਮ, ਤੇ ਤੁਹਾਨੂੰ ਕੋਈ ਡਰ ਤਾਂ ਨਹੀਂ ਹੁੰਦਾ ਕਦੇ ਕਿ ਜੰਗਲੀ ਜਾਨਵਰਾਂ ਦਾ?
ਨਹੀਂ।
ਨਹੀਂ, ਵੈਸੇ ਜੰਗਲੀ ਜਾਨਵਰ ਹੈਗੇ ਇੱਥੇ?
ਹਾਂ, ਹੈਗੇ ਹੈਗੇ ਹੈਗੇ।
ਕਿਹੜੇ ਕਿਹੜੇ ਜੰਗਲੀ ਜਾਨਵਰ ਇੱਥੇ?
ਬਾਗ ਜਿੱਦਾਂ ਜੰਗਲੀ ਸੂਰ ਵਗੈਰਾ ਹੋ ਗਏ।
ਅੱਛਾ, ਬਾਘ ਵੀ ਹੈਗੇ ਇਸ ਰੋਡ ਤੇ, ਹਨਾ?
ਬਾਗ ਵੀ ਹੈਗੇ, ਹਾਂਜੀ।
ਹਾਂ, ਅੱਛਾ, ਇਸ ਏਰੀਏ 'ਚ ਵੀ ਬਾਘ ਹੈਗੇ ਆ।
ਹੈਗੇ ਹੈਗੇ।
ਮੈਂ ਤਾਂ ਸੋਚਿਆ ਸੀ ਪਿੱਛੇ ਆ ਜਿੱਥੇ ਆਬਾਦੀ ਨਹੀਂ ਹੈਗੀ।
ਨਹੀਂ ਨਹੀਂ ਜੀ, ਹੈ ਇੱਥੇ ਵੀ।
ਅੱਛਾ ਜੀ, ਕਦੇ ਦੇਖੇ ਵੀ ਆ?
ਹੋਰ ਜੀ।
ਕਿੰਨੀ ਕੁ ਵਾਰ ਦੇਖੇ ਬਾਘ?
ਕਈ ਵਾਰੀ।
ਅੱਛਾ ਜੀ, ਓਕੇ। ਕਦੇ ਇਦਾਂ ਦੇ ਪਿੰਡ ਦੇ ਵਿੱਚ ਕਦੇ ਕੋਈ ਵਾਰਦਾਤ ਤਾਂ ਨਹੀਂ ਹੋਈ, ਕਦੇ ਬਾਘ ਕਦੇ ਕੋਈ ਜਾਨਵਰ ਲੈ ਗਿਆ ਜਾਂ ਕੁਛ ਐਵੇਂ?
ਨਹੀਂ। ਨਹੀਂ, ਉਹ ਪਸ਼ੂ ਪਸ਼ੂ ਜਿਹੜੇ ਉਹ ਤਾਂ ਖਾਦੇ ਨਹੀਂ ਕਾਫੀ। ਜਿੱਦਾਂ ਫਰੂਟ ਹਲਕੇ ਹਲਕੇ ਨਾ, ਛੋਟੇ, ਉਹਨਾਂ ਨੂੰ ਪੈ ਜਾਂਦਾ।
ਅੱਛਾ ਜੀ, ਛੋਟੇ। ਅੱਛਾ ਜੀ, ਕਦੇ ਰਸਤੇ 'ਚ ਇਦਾਂ ਹੋਇਆ ਕਿ ਕਦੇ ਰਸਤੇ 'ਚ ਤੁਸੀਂ ਜਾਂਦੇ ਹੋ ਤੇ ਤੁਹਾਨੂੰ ਕਦੇ ਇਦਾਂ ਬਾਘ ਮਿਲ ਜਾਏ ਰਸਤੇ 'ਚ?
ਹਾਂਜੀ, ਬੜੀ ਵਾਰ।
ਅੱਛਾ ਜੀ, ਕਈ ਵਾਰੀ ਦੇਖਿਆ। ਤੇ ਫਿਰ ਕੀ ਕਰਦੇ ਹੋ, ਰੁਕ ਜਾਂਦੇ ਹੋ ਜਾਂ ਕਿੱਦਾਂ?
ਫਿਰ ਰੁਕ ਜਾਂਦੇ ਹੋ, ਆਪਣਾ ਤਾਂ ਬੰਦੇ ਨੂੰ ਦੇਖ ਕੇ ਡਰਦਾ ਹੀ ਹੈ ਜਾਨਵਰ ਹਰ।
ਹਾਂ, ਅੱਛਾ, ਜੇ ਇਕੱਲਾ ਬੰਦਾ ਹੋਵੇ ਫਿਰ?
ਫੇਰ ਵੀ ਦੌੜ ਜਾਂਦੇ ਜਾਨਵਰ।
ਅੱਛਾ, 6 ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣੇ ਆਪਣੇ ਘਰਾਂ 'ਚ ਚਲੇ ਜਾਂਦੇ ਹੋਵੋਗੇ ਨਾ, ਪਰ ਬਾਅਦ ਵਿੱਚ ਰਾਤ ਨੂੰ ਤਾਂ ਨਹੀਂ ਨਿਕਲਦੇ?
ਨਾ ਨਾ, ਰਾਤ ਨੂੰ
ਤੁਸੀਂ ਸੁਣਿਆ ਹੋਊਗਾ ਜੀ ਜੰਗਲੀ ਕੁੱਕੜ, ਜਿਵੇਂ ਆਪਾਂ ਦੇਖਦੇ ਨਾ ਮੁਰਗੇ, ਇਹ ਜੰਗਲੀ ਕੁੱਕੜ ਹੈ ਜੀ। ਇਹ ਆਮ ਤੌਰ ਤੇ ਘੱਟ ਹੀ ਦਿਖਦਾ ਆ। ਇਹ ਜਦੋਂ ਬੋਹੜ ਦਾ ਦਰਖਤ ਤੁਹਾਨੂੰ ਦਿਖੇ, ਇੱਥੋਂ ਦੋ ਰਸਤੇ ਆ, ਇੱਕ ਲੈਫਟ ਇੱਕ ਰਾਈਟ। ਤੁਸੀਂ ਇੱਥੋਂ ਲੈਫਟ ਹੋ ਜਾਣਾ ਔਰ ਇਹ ਸਿੱਧਾ ਜਾ ਕੇ ਤੁਹਾਨੂੰ Thana Dam ਕੋਲ ਪਹੁੰਚਾ ਦੇਗਾ। ਅਗਰ ਰਾਈਟ ਸਾਈਡ ਚਲੇ ਗਏ, ਕਿਸੇ ਪਿੰਡ ਨੂੰ ਜਾਂਦਾ, ਇੱਧਰ ਨੂੰ ਨਹੀਂ ਮੁੜਨਾ, ਤੁਸੀਂ ਇੱਥੋਂ ਲੈਫਟ ਮੁੜਨਾ ਹੈ।
ਜੰਗਲ ਦੇ ਰਸਤੇ ਤੋਂ ਹੁੰਦੇ ਹੋਏ ਹੁਣ ਅਸੀਂ ਪਹੁੰਚ ਚੁੱਕੇ ਹਾਂ ਚੋ ਦੇ ਵਿੱਚ। ਹੁਣ ਜਿੰਨਾ ਵੀ ਅੱਗੇ ਅਸੀਂ ਸਫ਼ਰ ਤੈਅ ਕਰਾਂਗੇ, ਉਹ ਸਾਰਾ ਚੋ ਦਾ ਏਰੀਆ ਆ। Thana Dam ਤੱਕ ਸਾਰਾ ਏਰੀਆ ਤੁਹਾਨੂੰ ਇਦਾਂ ਦਾ ਹੀ ਮਿਲੇਗਾ। ਕਿਤੇ ਰੇਤਾ ਆ ਜਾਂਦੀ ਆ ਔਰ ਕਿਤੇ ਪਾਣੀ ਆ ਜਾਂਦਾ। ਬਹੁਤ ਖੁੱਲ੍ਹਾ ਡੁੱਲਾ ਏਰੀਆ ਇਹ, ਕਾਫੀ ਓਪਨ ਇਹ ਵਾਈਡ ਏਰੀਆ ਆ। ਤੁਸੀਂ ਇਸ ਜਗ੍ਹਾ ਤੇ Off-roading ਕਰ ਸਕਦੇ ਹੋ, ਕੈਂਪਿੰਗ ਕਰ ਸਕਦੇ ਹੋ, ਕਿਤੇ ਰੁਕ ਕੇ ਕੁਕਿੰਗ ਕਰ ਸਕਦੇ ਹੋ। ਬਹੁਤ ਵਧੀਆ ਸ਼ਾਨਦਾਰ ਏਰੀਆ ਇਹ ਵਾਲਾ। ਚੋ ਦੇ ਰਸਤੇ ਤੋਂ ਹੁੰਦੇ ਹੋਏ ਤੁਸੀਂ ਪਹੁੰਚੋਗੇ ਇਸ ਜਗ੍ਹਾ ਤੇ। ਲੈਫਟ ਸਾਈਡ ਤੇ ਤੁਹਾਨੂੰ ਰੋਡ ਦਿਖੇਗੀ ਇੱਕ ਕੱਚੀ, ਤੁਸੀਂ ਇਸ ਰੋਡ ਤੇ ਪੈ ਜਾਣਾ। ਜਿਵੇਂ ਤੁਸੀਂ ਟਰਨ ਕਰੋਗੇ, ਪੱਕੀ ਸੜਕ ਸਟਾਰਟ ਹੋ ਜਾਏਗੀ ਔਰ ਇਹ ਤੁਹਾਨੂੰ ਲੈ ਜਾਏਗੀ Thana Dam ਤੱਕ।
ਅਸੀਂ ਪਹੁੰਚ ਚੁੱਕੇ ਹਾਂ Thana Dam. ਆਓ ਤੁਹਾਨੂੰ ਦਿਖਾਉਂਦੇ ਹਾਂ, ਬਹੁਤ ਹੀ ਖੂਬਸੂਰਤ ਜਗ੍ਹਾ ਆ ਔਰ ਇੱਥੇ ਨੇਚਰ ਰਿਟਰੀਟ ਕੈਂਪ ਹੈਗਾ। ਆ ਜਾਓ ਨੇ ਤੁਹਾਨੂੰ ਡੈਮ ਦਾ ਵਿਊ ਦੇਖੋ, ਬਹੁਤ ਹੀ ਸ਼ਾਨਦਾਰ ਵਿਊ ਇੱਥੇ ਦਾ। ਦੇਖੋ, ਪਾਣੀ ਦਾ ਸਾਰਾ ਵਿਊ ਹੈ, ਪਿੱਛੇ ਪਹਾੜ ਨਜ਼ਰ ਆ ਰਹੇ ਆ। ਇਹ ਹੈ ਜੀ Thana Dam ਦਾ ਪੈਨੋਰਾਮਿਕ ਵਿਊ। ਆਜੋ, ਹੁਣ ਤੁਹਾਨੂੰ ਅੱਗੇ ਲੈ ਕੇ ਚੱਲਦੇ ਆ ਫੂਡ ਕੋਰਟ ਵਾਲੀ ਸਾਈਡ। ਜੀ ਇੱਥੇ ਇਹਨਾਂ ਦਾ ਫੂਡ ਕੋਰਟ ਆ, ਭਾਜੀ ਉਹਨਾਂ ਨਾਲ ਗੱਲ ਕਰਾਂਗੇ। ਕੀ ਹਾਲ ਆ ਭਾਜੀ?
ਹਾਂਜੀ ਭਾਜੀ, ਨੀਰਜ।
ਕੀ ਨਾਮ ਭਾਜੀ ਆਪਣਾ? ਤੇ ਕਿਵੇਂ ਇੱਥੇ ਵੈਜ ਨਾਨ ਵੈਜ ਦੋਨੋਂ ਸਮਾਨ ਮਿਲਦਾ?
ਭਾਜੀ, ਦੋਨੋਂ ਅਵੇਲੇਬਲ ਹੁੰਦਾ, ਸਨੈਕ 'ਚ ਵੀ ਤੇ ਡਿਨਰ ਦੇ ਵਿੱਚ ਵੀ।
ਅੱਛਾ ਜੀ, ਸਨੈਕਸ ਔਰ ਡਿਨਰ ਦੋਨੋਂ।
ਬਿਲਕੁਲ।
ਓਕੇ ਓਕੇ ਭਾਜੀ। ਭਾਜੀ, ਇਹਦੇ ਵਿੱਚ ਫਿਰ ਜਿੱਦਾਂ ਆਪਾਂ ਸਵੇਰੇ ਕਿੰਨੇ ਕੁ ਵਜੇ ਸਟਾਰਟ ਕਰ ਦਿੰਦੇ ਆ?
ਸਵੇਰੇ ਭਾਈ 9 to 9 ਹੈ ਕਿਚਨ ਸਾਡੀ।
ਆਪਣਾ ਵੀ ਬਣਾ ਸਕਦੇ ਇੱਥੇ ਲਿਆ ਕੇ?
ਨਹੀਂ ਭਾਜੀ, ਕਿਚਨ 'ਚ।
ਆਪਾਂ ਰੂਮਸ ਦੇਖੇ ਬਣੇ, ਇਹਨਾਂ ਦਾ ਕੀ ਰੈਂਟ ਹੈ ਇੱਥੇ?
ਰੂਮ ਦਾ ਭਾਜੀ 4000 ਰੈਂਟ ਹੈ 24 ਘੰਟੇ ਵਾਸਤੇ।
ਤੇ ਇਹਦੇ ਵਿੱਚ ਬ੍ਰੇਕਫਾਸਟ ਇਨਕਲੂਡ ਹੁੰਦਾ ਜਾਂ ਨਹੀਂ?
ਬਿਲਕੁਲ ਬਿਲਕੁਲ ਇਨਕਲੂਡ ਹੁੰਦਾ, 200 ਤੱਕ ਦਾ ਬ੍ਰੇਕਫਾਸਟ ਇਨਕਲੂਡ ਦੇਈਦਾ ਆਪਾਂ।
ਵਧੀਆ
ਤੇ ਕਿੱਦਾਂ ਇੱਧਰ ਗਰਮੀਆਂ ਸਰਦੀਆਂ ਟੂਰਿਸਟ ਚੱਲਦੇ ਰਹਿੰਦੇ ਜਾਂ ਕੋਈ?
ਬਿਲਕੁਲ ਜੀ ਬਿਲਕੁਲ, ਚੱਲਦੇ ਰਹਿੰਦੇ ਆ।
ਜਿਹਨਾਂ ਮਹੀਨਿਆਂ ਦੇ ਵਿੱਚ ਜ਼ਿਆਦਾ ਰਸ਼ ਹੁੰਦਾ ਇੱਥੇ?
ਆਪਣਾ ਸਤੰਬਰ।
ਸਤੰਬਰ।
ਸਤੰਬਰ ਤੋਂ ਸਟਾਰਟ ਹੈ ਹੁਣ।
ਸਤੰਬਰ ਤੋਂ ਔਨਵਰਡ ਸੀਜ਼ਨ ਸਟਾਰਟ ਹੈ।
ਬਿਲਕੁਲ ਜੀ। ਮਾਰਚ ਤੱਕ।
ਮਾਰਚ ਤੱਕ। ਜਿਵੇਂ ਜਿਵੇਂ ਜਿੱਦਾਂ ਸਰਦੀਆਂ ਦੀ ਗੱਲ ਕਰੀਏ, ਸਰਦੀਆਂ ਦੇ ਵਿੱਚ ਇੱਥੇ ਫੁੱਲ ਰਹਿੰਦਾ।
ਬਿਲਕੁਲ।
ਆਓ ਤੁਹਾਨੂੰ ਰੂਮ ਦਿਖਾਣੇ ਆ। ਹਟਸ ਇਹਨਾਂ ਦੀਆਂ ਜਿਹੜੀਆਂ ਬਣੀਆਂ ਬਹੁਤ ਵਧੀਆ ਸ਼ਾਨਦਾਰ ਆ। ਆਓ ਤੁਹਾਨੂੰ ਦਿਖਾਉਣੇ ਆ ਇਸ ਰੂਮ ਦਾ ਵਿਊ। ਈਵਨ ਇਹਦਾ ਨਹੀਂ, ਬਾਕੀ ਸਾਰੇ ਰੂਮਸ ਦਾ ਵੀ ਸੇਮ ਵਿਊ ਆ। ਤੁਸੀਂ ਇੱਥੇ ਰੁਕ ਸਕਦੇ ਹੋ, ਨਾਈਟ ਸਟੇ ਕਰੋ, ਸਵੇਰੇ ਉੱਠੋਗੇ, ਸਵੇਰੇ ਉੱਠਦੇ ਸਾਰ ਜਦੋਂ ਤੁਸੀਂ ਪੈਨੋਰਾਮਿਕ ਵਿਊ ਦੇਖੋਗੇ ਇਸ ਡੈਮ ਦਾ, ਯਕੀਨਨ ਤੁਹਾਨੂੰ ਬਹੁਤ ਵਧੀਆ ਲੱਗੂਗਾ। ਇਹ ਹੈ ਜੀ ਇੱਥੇ ਡਿਨਰ ਲੰਚ ਕਰਨ ਵਾਸਤੇ ਜਿਹੜਾ ਇਹਨਾਂ ਨੇ ਹਾਲ ਬਣਾਇਆ, ਉਹਦਾ ਰਿਵਿਊ।